ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦੋਵੇਂ ਹੱਥ ਜੋੜ ਕੇ ਫਤਿਹ ਪ੍ਰਵਾਨ ਕਰਨੀ ਜੀ। ਮੈਂ ਪਹਿਲਾਂ ਆਪ ਬੀਤੀ ਇੱਕ ਪਾਈ ਸੀਗੀ ਤੇ ਕਾਫੀ ਉਤਸ਼ਾਹ ਮਿਲਿਆ, ਸੰਗਤ ਨੇ ਕਾਫੀ ਸੁਣਨਾ ਕੀਤਾ ਉਸ ਵੀਡੀਓ ਨੂੰ। ਸੋ ਆਪ ਬੀਤੀਆਂ ਪਾਉਣ ਦਾ ਇਹ ਮਕਸਦ ਹੁੰਦਾ ਆ ਵੀ ਇੱਥੇ ਆਪਾਂ ਜਣਾਉਣ ਦਾ ਮਕਸਦ ਨਹੀਂ ਹੈਗਾ ਜਾਂ ਹਉਮੈ ਦੇ ਅਧੀਨ ਨਾ ਸਮਝਿਆ ਜਾਵੇ, ਮਹਾਰਾਜ ਕਿਰਪਾ ਕਰਨ। ਇਹ ਸਿਰਫ ਇਹ ਇੱਕ ਨਾ ਉਤਸ਼ਾਹਵਰਧਕ ਕਾਰਜ ਵਾ ਵੀ ਜੇ ਕੋਈ ਰੱਬ ਦੇ ਰਾਹ 'ਤੇ ਤੁਰਿਆ ਹੋਇਆ ਢੇਰੀ ਢਾਹ ਕੇ ਬਹਿ ਗਿਆ ਤਾਂ ਮੁੜ ਕੇ ਉਹਨੂੰ ਉੱਠ ਕੇ ਫਿਰ ਤੁਰਨ ਦਾ ਹੰਭਲਾ ਮਾਰਨ ਦਾ ਹੌਸਲਾ ਮਿਲੇ। ਸੋ ਮੈਂ ਉਸ ਵੀਡੀਓ 'ਚ ਦੱਸਿਆ ਸੀਗਾ ਵੀ ਕਿੱਦਾਂ ਗੁਰੂ ਸਾਹਿਬ ਨੇ ਮਾਰਗਦਰਸ਼ਨ ਕਰਕੇ ਤਾਂ ਮੈਨੂੰ ਬਹੁਤ ਹੀ ਦੁਨਿਆਵੀ ਪੱਖ ਤੋਂ ਮੰਦੇ ਹਾਲਾਤਾਂ ਵਿੱਚ ਸੀਗਾ ਜੀਵਨ ਦੇ, ਮੁੜ ਕੇ ਬਹਿਰੀਨ ਜਾਣ ਦਾ ਮਹਾਰਾਜ ਨੇ ਸੁਭਾਗਾ ਸਮਾਂ ਬਖਸ਼ਿਸ਼ ਕੀਤਾ। ਸੋ ਜਦੋਂ ਬਹਿਰੀਨ ਚਲੇ ਗਏ, ਉੱਥੇ ਵਧੀਆ ਕੰਪਨੀ ਸੀਗੀ, ਅਲਵਰਦੀ ਟਰਾਂਸਪੋਰਟ ਕੰਪਨੀ ਸੀ। ਉੱਥੇ ਭਾਈ ਸਾਹਿਬ ਭਾਈ ਤੀਰਥ ਸਿੰਘ ਹੋਰੀ ਫੋਰਮੈਨ ਹੁੰਦੇ ਸੀ ਅਤੇ ਉਹ ਗੱਡੀ ਸੀ ਉਹਨਾਂ ਕੋਲ, ਉਹਨਾਂ ਨਾਲ ਆਪਾਂ ਗੁਰਦੁਆਰੇ ਜਿੱਥੇ ਵੀ ਕਿਤੇ ਬਹਿਰੀਨ ਦੇ ਵਿੱਚ ਸਮਾਗਮ ਹੁੰਦਾ ਸੀ ਉਹ ਨਾਲ ਲੈ ਜਾਂਦੇ ਸੀ ਅਤੇ ਉਹਨਾਂ ਦੀ ਕਿਰਪਾ ਦਾ ਸਦਕਾ ਹੀ ਅਸੀਂ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਦਰਸ਼ਨਾਂ ਵਾਸਤੇ ਪਹੁੰਚਿਆ ਕਰਦੇ ਸਾਂ। ਉੱਥੇ ਗਰੁੱਪ ਬਣ ਗਿਆ ਸੀ, ਬਹੁਤ ਹੀ ਵਧੀਆ ਰੰਗੇ ਰੰਗਲੇ ਸੱਜਣਾਂ ਦਾ ਗਰੁੱਪ ਸੀਗਾ। ਵਿੱਚ ਮੁੰਡੇ ਕੀਰਤਨੀਏ ਸੀਗੇ ਚੜ੍ਹਦੀ ਉਮਰ ਦੇ, ਬੜੇ ਰੰਗੇ ਹੋਏ, ਰਾਗਾਂ ਵਿੱਚ ਕੀਰਤਨ ਕਰਨ ਵਾਲੇ ਸੀ। ਉਹਨਾਂ ਵਿੱਚੋਂ ਇੱਕ ਭਾਈ ਆਪਣੇ ਮ ਮਨਪ੍ਰੀਤ ਮਨਦੀਪ ਸਿੰਘ ਜੀ, ਵਾਹਿਗੁਰੂ, ਉਹਨਾਂ ਵਿੱਚੋਂ ਇੱਕ ਭਾਈ ਮਨਦੀਪ ਸਿੰਘ ਜੀ ਹੁਣ ਕਦੇ ਕਦੇ ਉਹ ਹਰਿਮੰਦਰ ਸਾਹਿਬ ਵੀ ਕੀਰਤਨ ਕਰਦੇ ਆ, ਕਦੇ ਜੋੜੀ ਦੀ ਸੇਵਾ 'ਤੇ ਵੀ ਹੁੰਦੇ ਆ, ਜਾਂ ਦਿੱਲੀ ਵੀ ਮੈਂ ਹੁਣ ਇੱਕ ਦਿਨ ਦੇਖਿਆ ਸੀਗਾ ਤਾਂ ਦਿੱਲੀ ਵੀ ਉਹ ਸੀਸਗੰਜ ਗੁਰਦੁਆਰੇ ਕੀਰਤਨ ਕਰ ਰਹੇ ਸੀ। ਬਹੁਤ ਉੱਚ ਕੋਟੀ ਦੇ ਕੀਰਤਨੀਏ ਬਣ ਗਏ ਆ, ਸਤਿਗੁਰ ਰਹਿਮਤ ਕਰਨ, ਇਸੇ ਤਰ੍ਹਾਂ ਹੱਥ ਫੜ ਕੇ ਤੋਰੀ ਜਾਣ ਉਹਨਾਂ ਨੂੰ। ਅਤੇ ਉਹ ਹੁੰਦੇ ਸੀ, ਹੋਰ ਵੀ ਬਹੁਤ ਸਿੰਘ ਸੀਗੇ ਅਤੇ ਸਿੰਘਾਂ ਦੇ ਵਿੱਚੋਂ ਵੀ ਇੱਕ ਸਿੰਘ ਬਹੁਤ ਹੀ ਰੰਗੀਲਾ ਸੀਗਾ, ਰੰਗਲਾ ਸੱਜਣ ਸੀਗਾ, ਉਹਦੇ ਨਾਲ ਬੜੀਆਂ ਕਰਾਮਾਤਾਂ ਵਰਤਦੀਆਂ ਸੀ, ਉਹ ਵੀ ਆਪਾਂ ਸਾਂਝੀਆਂ ਕਰਾਂਗੇ। ਬਹੁਤ ਕਿਰਪਾ ਸੀਗੀ ਉਹਨਾਂ ਦੇ ਉੱਤੇ ਵੀ। ਅਤੇ ਜਿੱਲੇ ਉੱਥੇ ਬਹਿਰੀਨ ਗਏ ਆ ਤਾਂ ਗਰੁੱਪ ਬਣ ਗਿਆ, ਫਿਰ ਕਾਫੀ ਸੰਗਤ ਜਿਹੜੇ ਮੁੰਡੇ ਸਿੰਘ ਸੀਗੇ ਆਪਣੇ ਨਾਲ ਉਹ ਰਲ ਗਏ, ਅਲੱਗ ਅਲੱਗ ਕੰਪਨੀਆਂ ਦੇ ਅਲੱਗ ਅਲੱਗ ਜਗ੍ਹਾ ਰਹਿਣ ਵਾਲੇ। ਪਰ ਅਸੀਂ ਨਾ ਜੁੰਮੇ ਵਾਲੇ ਦਿਨ ਜਾਂ ਜੁੰਮੇ ਰਾਤ ਨੂੰ, ਭਾਵ ਵੀਰਵਾਰ ਰਾਤ ਨੂੰ ਵਿਹਲੇ ਹੋ ਕੇ ਤਾਂ ਅਸੀਂ ਇਕੱਠੇ ਹੋ ਕੇ ਤਾਂ ਪ੍ਰੋਗਰਾਮ ਬਣਾ ਲੈਣਾ, ਤਾਂ ਇੱਕ ਥਾਂ 'ਤੇ ਰਾਤ ਇਕੱਠੇ ਹੋ ਜਾਈਦਾ ਸੀ। ਅਤੇ ਫਿਰ ਅਗਲੇ ਦਿਨ ਛੁੱਟੀ ਹੁੰਦੀ ਸੀ ਜੁੰਮੇ ਵਾਲੇ ਦਿਨ ਸ਼ੁੱਕਰਵਾਰ ਨੂੰ, ਅਤੇ ਫਿਰ ਇਕੱਠੇ ਹੋ ਕੇ ਦੋ ਗੱਡੀਆਂ ਕੋਲ ਲੈ ਲੈਣੀਆਂ, ਸਵੇਰੇ ਸਾਰਾ ਰਾਸ਼ਨ ਪ੍ਰਸ਼ਾਦਾ ਕੋਲ ਪਕਾ ਕੇ ਨਾਲ ਪਾਣੀ ਧਾਣੀ ਦੀਆਂ ਜੂਸ ਦੀਆਂ ਕੈਨੀਆਂ ਨਾਲ ਰੱਖ ਲੈਣੀਆਂ, ਤਾਂ ਜੰਗਲ ਵੱਲ ਨੂੰ ਚਲੇ ਜਾਣਾ, ਨਾਲ ਜੋੜੀ ਬਾਜਾ ਵੀ ਨਾਲ ਹੀ ਰੱਖਣਾ ਅਤੇ ਉੱਥੇ ਸਾਰਾ ਦਿਨ ਫਿਰ ਬਹਿ ਕੇ ਕੀਰਤਨ ਕਰਨਾ, ਰੋਟੀ ਪਾਣੀ ਵੇਲੇ ਛਕ ਲੈਣਾ ਪ੍ਰਸ਼ਾਦਾ ਅਤੇ ਰਾਤ ਤੱਕ ਨਾ ਕੀਰਤਨ ਕਰਕੇ ਸੋਦਰ ਦਾ ਚੌਂਕੀ ਲਾ ਕੇ, ਸੋਦਰ ਦੀ ਚੌਂਕੀ ਐਨ ਸੁਰਾਂ ਵਿੱਚ ਲਾਉਣੀ, ਜਿੱਦਾਂ ਹਰਿਮੰਦਰ ਸਾਹਿਬ ਤੋਂ ਬਾਜੇ ਦੇ ਨਾਲ ਸੋ ਜੋੜੀ ਲਾਈ ਜਾਂਦੀ ਆ। ਹਰ ਜੁਗ ਜੁਗ ਭਗਤ ਉਪਾਇਆ। ਇਹ ਤਾਂ ਤਰਜ਼ ਲਾ ਕੇ ਨਾ ਰਾਗ ਦੇ ਵਿੱਚ ਫਿਰ ਐਨ ਸੇਮ ਟੂ ਸੇਮ ਉੱਦਾਂ ਹੀ ਅਸੀਂ ਉਹ ਸੋਦਰ ਦੀ ਚੌਂਕੀ ਲਾਉਣੀ ਅਤੇ ਸੋਹਿਲਾ ਪੜ੍ਹ ਕੇ ਤਾਂ ਫਿਰ ਸ਼ਾਮ ਨੂੰ ਆਰਤੀ ਕਰਕੇ ਤਾਂ ਫਿਰ ਘਰਾਂ ਨੂੰ ਆਉਣਾ। ਅਤੇ ਬਹੁਤ ਇੰਨਾ ਰੰਗ ਲੱਗਾ ਵੀ ਗੁਰੂ ਸਾਹਿਬ ਨੂੰ ਨਾ ਹਰ ਵਕਤ ਅੰਗ ਸੰਗ ਜਾਣਨਾ, ਬੜਾ ਬੈਰਾਗ ਆਉਣਾ ਅਤੇ ਹਰ ਵਕਤ ਬਸ। ਫਿਰ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ ਮਹਾਰਾਜ ਨੇ ਕਿਰਪਾ ਕੀਤੀ ਸੰਗਤ ਜੀ, ਬਾਰਾਂ ਤੇਰਾਂ ਸਾਲ ਢਾਈ ਵਜੇ ਦਾ ਅੰਮ੍ਰਿਤ ਵੇਲਾ ਬਖਸ਼ਿਆ। ਵਾਹਿਗੁਰੂ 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 ਵਾਹਿਗੁਰੂ। ਢਾਈ ਵਜੇ, ਚਾਹੇ ਬਾਰਾਂ ਵਜੇ ਸੌਂ ਜਾਈਏ, ਚਾਹੇ ਗਿਆਰਾਂ ਵਜੇ ਸੌਂ ਜਾਈਏ, ਅਤੇ ਢਾਈ ਵਜੇ ਦਾ ਅੰਮ੍ਰਿਤ ਵੇਲਾ ਨਿੱਤ ਦਾ ਹੋ ਗਿਆ। ਅਤੇ ਢਾਈ ਵਜੇ ਤੋਂ ਪਹਿਲਾਂ ਜਿਹੜੇ ਦੋ ਤਿੰਨ ਘੰਟੇ ਚਾਰ ਘੰਟੇ ਸੌਣਾ ਨਾ, ਉਹ ਵੀ ਉੱਠ ਉੱਠ ਕੇ ਦੇਖੀ ਜਾਣਾ ਵੀ ਕਿਤੇ ਟਾਈਮ ਤਾਂ ਨਹੀਂ ਲੰਘ ਗਿਆ, ਕਿਤੇ ਅੰਮ੍ਰਿਤ ਕਿਤੇ ਅਲਾਰਮ ਵੱਜ ਕੇ ਤਾਂ ਨਹੀਂ ਚੱਲ ਗਿਆ, ਅੰਮ੍ਰਿਤ ਵੇਲਾ ਖੁੰਝ ਤਾਂ ਨਹੀਂ ਗਿਆ। ਜਾਣੀ ਉਹ ਜਿਹੜੇ ਤਿੰਨ ਚਾਰ ਘੰਟੇ ਸੌਣਾ, ਉਹ ਵੀ ਹਰ ਵਕਤ ਇਹੋ ਹੀ ਖਿੱਚ ਬਣੀ ਰਹਿਣੀ ਵੀ ਕਿਤੇ ਲੇਟ ਨਾ ਹੋ ਜਾਵਾਂ। ਅਤੇ ਨਾਲ ਦਿਆਂ ਮੁੰਡਿਆਂ ਨੇ ਹੱਸ ਪੈਣਾ, ਨਾਲੇ ਮਜ਼ਾਕ ਕਰਨਾ। ਸਾਡੇ ਭਾਈ ਸਾਹਿਬ ਮਲੂਕ ਸਿੰਘ ਹੋਰੀ ਹੁੰਦੇ ਸੀਗੇ, ਉਹਨਾਂ ਨੇ ਕਹਿਣਾ ਵੀ ਖਾਲਸਾ ਜੀ ਤੁਸੀਂ ਸੌਂਦੇ ਕਿਸ ਲਈ ਆ, ਵੀ ਜਦ ਅਲਾਰਮ ਲਾ ਤਾ ਤੁਸੀਂ ਸੌਂ ਜਾਓ ਆਰਾਮ ਨਾਲ, ਅਲਾਰਮ ਵੱਜੂਗਾ ਤਾਂ ਉੱਠ ਪਾਇਓ। ਤਾਂ ਕਹਿੰਦੇ ਤੁਸੀਂ ਤਾਂ ਉੱਠ ਉੱਠ ਕੇ ਅਲਾਰਮ ਹੀ ਦੇਖੀ ਜਾਂਦੇ ਆ ਵੀ ਅਲਾਰਮ ਵੱਜ ਤਾਂ ਨਹੀਂ ਗਿਆ, ਤੁਸੀਂ ਸੌਂਦੇ ਕਿੱਥੇ ਆ। ਵਾਹਿਗੁਰੂ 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 ਵਾਹਿਗੁਰੂ। ਉਹਨਾਂ ਚੇ ਉਹਨਾਂ ਦਿਨਾਂ ਨੂੰ ਯਾਦ ਕਰਕੇ ਅਤੇ ਮਨ ਹੁਣ ਵੀ ਗਦਗਦ ਹੋ ਜਾਂਦਾ ਹੈ ਵੀ ਇੰਨਾ ਗੁਰਮੁਖ ਪਿਆਰਿਆਂ ਦੀ ਆਪਸ ਵਿੱਚ ਸੰਗਤ ਸੀ। ਉਹ ਮਹਾਰਾਜ ਕਹਿੰਦੇ ਆ ਨਾ, ਕਬੀਰ ਮਨ ਪੰਖੀ ਭਇਆ ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਕਰੇ ਸੋ ਤੈਸੋ ਫਲ ਖਾਏ। ਅਤੇ ਮਨ ਪੰਛੀ ਰੂਪ ਆ, ਜਿੱਧਰ ਜਾਂਦਾ ਆ। ਇਹ ਮਨ ਜਿਹੜਾ ਨਾ ਇਹ ਬੇਲ ਦੇ ਸਰੂਪ ਆ, ਜਿੱਦਾਂ ਬੇਲ ਆ, ਬੇਲ ਦੀ ਬੇਲ ਬੇਲ ਦਾ ਬੂਟਾ ਆ, ਤੁਸੀਂ ਕੋਈ ਬੇਲ ਦਾ ਬੀਜ ਬੀਜਦੇ ਹੋ ਵੱਡ ਦਾ, ਕੋਈ ਕਰੇਲੇ ਦਾ, ਜੇ ਉਹਨੂੰ ਖੂਹ ਦੇ ਨਾਲ ਲਾ ਦਿਓ ਤਾਂ ਥੱਲੇ ਨੂੰ ਉਤਰਨਾ ਸ਼ੁਰੂ ਹੋ ਜਾਂਦੀ ਆ ਬੇਲ, ਅਤੇ ਜੇ ਉਹਨੂੰ ਦਰਖਤ ਦੇ ਨਾਲ ਲਾ ਦਿਓ ਤਾਂ ਦਰਖਤ ਲਾ ਕੇ ਬੀਜ ਦਿਓ ਤਾਂ ਫਿਰ ਉਹ ਦਰਖਤ ਦੇ ਨਾਲ ਉੱਤੇ ਨੂੰ ਚੜ੍ਹਨਾ ਸ਼ੁਰੂ ਹੋ ਜਾਂਦੀ। ਬਸ ਇਹ ਮਨ ਇੱਦਾਂ ਹੀ ਆ, ਜਿੱਦਾਂ ਦੀ ਸੰਗਤ ਕਰਦਾ ਹੈ ਨਾ, ਜਿੱਦਾਂ ਦੀ ਸੰਗਤ ਮਿਲਦੀ ਆ, ਬਸ ਉੱਦਾਂ ਦਾ ਹੀ ਹੋ ਜਾਂਦਾ ਹੈ ਉਹ। ਅਤੇ ਉੱਥੇ ਸ ਗੁਰਮੁਖ ਪਿਆਰਿਆਂ ਦੀ ਇੰਨੀ ਸੀਗੀ ਵੀ ਅਭਿਆਸ ਇਕੱਠੇ ਬਹਿ ਕੇ ਕਰਨਾ, ਵਾਹਿਗੁਰੂ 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 ਵਾਹਿਗੁਰੂ, ਘੰਟਿਆਂ ਬੱਧੀ ਘੰਟਿਆਂ ਬੱਧੀ ਸਿਮਰਨ ਅਭਿਆਸ ਕਰਨਾ। ਇੱਦਾਂ ਇੰਨਾ ਰੰਗ ਲੱਗਾ ਵੀ ਫਿਰ ਮਹਾਰਾਜ ਨੇ ਕਿਰਪਾ ਕੀਤੀ, ਇੱਕ ਦਿਨ ਅੰਮ੍ਰਿਤ ਵੇਲੇ ਅਭਿਆਸ ਕਰਦਿਆਂ ਕਰਦਿਆਂ ਇੱਥੋਂ ਤਾਲੂ ਦੇ ਵਿੱਚੋਂ ਨਾ ਉੱਪਰੋਂ ਟਪਕ ਦੇਣੀ ਹੋਈ, ਤਾਂ ਮਨ ਦੇ ਵਿੱਚ ਇੱਦਾਂ ਹੋਇਆ, ਤਾਂ ਮੈਂ ਐਂ ਕਰਕੇ ਦੇਖਿਆ ਤਾਂ ਮਨ ਗਦਗਦ ਹੋ ਗਿਆ ਵੀ ਉਹ ਮਿੱਠਾ ਰਸ ਜਿਹਨੂੰ ਅੰਮ੍ਰਿਤ ਰਸ ਕਹਿੰਦੇ ਆ, ਉਹ ਅੰਮ੍ਰਿਤ ਰਸ ਆਉਣਾ ਸ਼ੁਰੂ ਹੋ ਗਿਆ ਮੂੰਹ ਦੇ ਵਿੱਚ, ਅਤੇ ਫਿਰ ਉਹ ਸਾਰੀ ਜ਼ਬਾਨ ਦੇ ਵਿੱਚੋਂ ਨਿਕਲਣ ਲੱਗ ਪਿਆ। ਉਹ ਅੰਮ੍ਰਿਤ ਰਸ ਦੀ ਕਿਰਪਾ ਮਹਾਰਾਜ ਨੇ ਕੀਤੀ। ਇੱਦਾਂ ਬੈਠੇ ਬੈਠੇ ਕੋਈ ਚਿੱਤ ਚੇਤਾ ਨਹੀਂ ਸੀ, ਕੱਖ ਵੀ ਨਹੀਂ ਸੀ। ਅਤੇ ਇਸੇ ਤਰ੍ਹਾਂ ਮਹਾਰਾਜ ਇੱਕ ਵਾਰੀ ਨਾ ਲੋਡ ਲੈ ਕੇ ਗਏ, ਤਾਂ ਲੋਡ ਲੈ ਕੇ ਜਾਂ ਇੱਕ ਮੈਨੂੰ ਅਲਬਾ ਅਲਬਾ ਕੰਪਨੀ ਸੀਗੀ, ਉੱਥੇ ਬਹੁਤ ਜਿਹੜਾ ਕਾਨੂੰਨ ਸੀ ਉਹ ਸਟ੍ਰਿਕਟ ਸੀਗਾ, ਅਤੇ ਬਾਰਾਂ ਪੰਦਰਾਂ ਹਜ਼ਾਰ ਬੰਦਾ ਕੰਮ ਕਰਦਾ ਸੀਗਾ, ਅਤੇ ਸਾਡੀ ਕੰਪਨੀ ਦਾ ਉੱਥੇ ਠੇਕਾ ਹੁੰਦਾ ਸੀ, ਅੰਦਰ ਡਰਾਈਵਰ ਅਸੀਂ ਗੱਡੀ ਚਲਾਉਂਦੇ ਸੀਗੇ। ਬੰਦਰਗਾਹ ਤੋਂ ਟੈਂਕ ਭਰ ਭਰ ਕੇ ਲਿਆਈਦੇ ਸੀਗੇ ਪਾਊਡਰ ਦੇ, ਐਲੂਮੀਨੀਅਮ ਪਾਊਡਰ ਦੇ।
ਅਤੇ ਉੱਥੇ ਅੰਦਰ ਮੈਂ ਸ੍ਰੀ ਸਾਹਿਬ ਪਾ ਕੇ ਜਾਂਦਾ ਸੀ। ਆ ਤੁਸੀਂ ਆਡੀਓ ਸੁਣੀ ਹੋਣੀ ਆ, ਇਹਦੇ ਵਿੱਚ ਉਹ ਆਡੀਓ ਰੂਪ ਦੇ ਵਿੱਚ ਪਾਈ ਹੋਈ ਆ, ਅਤੇ ਉਹ ਕਿਸੇ ਗੁਰਮੁਖ ਪਿਆਰੇ ਨੇ ਬਣਾ ਕੇ ਟਿਕਟੋਕ 'ਤੇ ਪਾਈ ਹੋਈ ਸੀ, ਉੱਥੋਂ ਮੈਨੂੰ ਆਈ ਤਾਂ ਮੈਂ ਵੀ ਆਪਣੇ ਪੇਜ 'ਤੇ ਪਾ ਤੀ। ਇੱਕ ਉਹ ਬੜਾ ਕਲਾਕਾਰ ਸੀ ਵੀ ਮਹਾਰਾਜ ਨੇ ਕਿਰਪਾ ਕਰਕੇ ਉੱਥੇ ਸ੍ਰੀ ਸਾਹਿਬ ਦੇ ਸਹਿਤ ਉੱਥੇ ਮੈਂ ਡਿਊਟੀ ਕੀਤੀ ਦੋ ਸਾਲ। ਫਿਰ ਇੱਕ ਵਾਰੀ ਨਾ ਇੱਦਾਂ ਹੀ ਮਹਾਰਾਜ ਨੇ ਕਿਰਪਾ ਕੀਤੀ, ਮੈਂ ਜਾਣੀ ਗੁਰੂ ਸਾਹਿਬ ਨੂੰ ਹਰ ਵਕਤ ਐਂ ਮਹਿਸੂਸ ਹੁੰਦਾ ਸੀ ਵੀ ਗੁਰੂ ਸਾਹਿਬ ਅੰਗ ਸੰਗ ਆ ਹਰ ਵਕਤ, ਕਿਉਂਕਿ ਕੋਈ ਸਵਾਸ ਬਿਰਥਾ ਜਾਂਦਾ ਹੀ ਨਹੀਂ ਸੀਗਾ ਵਾਹਿਗੁਰੂ ਕਹਿਣ ਤੋਂ ਬਗੈਰ। ਜਿਵੇਂ ਮਹਾਰਾਜ ਨੇ ਕਿਹਾ ਨਾ ਵੀ ਜਿਉ ਮੀਨਾ ਬਿਨ ਪਾਣੀਆਂ ਜਿਉ ਸਾਕਤ ਮਰੈ ਪਿਆਸ, ਤਿਉ ਹਰ ਬਿਨ ਮਰੀਐ ਰੇ ਮਨਾ ਜੋ ਬਿਰਥਾ ਜਾਵੈ ਸਾਸ। ਵੀ ਭਾਈ ਜਿੱਦਾਂ ਮੱਛੀ ਪਾਣੀ ਤੋਂ ਬਗੈਰ ਮਰਦੀ ਆ, ਅਤੇ ਮਨੁ ਜਿਹੜਾ ਮਨਮੁਖ ਬੰਦਾ ਮਾਇਆ ਧਾਰੀ ਆ, ਉਹਨੂੰ ਕਿਤੇ ਮਾਇਆ ਦਾ ਨੁਕਸਾਨ ਹੋ ਜਾਏ ਨਾ, ਅਤੇ ਉਹ ਇੰਨਾ ਕਰੁੱਝਦਾ, ਇੰਨਾ ਤੜਫਦਾ ਆ ਵੀ ਮੇਰਾ ਨੁਕਸਾਨ ਹੋ ਗਿਆ, ਰੋਟੀ ਵੀ ਛੱਡ ਦਿੰਦਾ। ਅਤੇ ਮਹਾਰਾਜ ਕਹਿੰਦੇ ਗੁਰਮੁਖਾ ਜੇ ਤੂੰ ਰੱਬ ਹੀ ਰਾਹ 'ਤੇ ਤੁਰਿਆ ਨਾ, ਰੱਬ ਦੇ ਰਾਹ 'ਤੇ ਤੁਰਿਆ ਤਾਂ ਤੇਰਾ ਇੱਕ ਸਵਾਸ ਵੀ ਜਿਹੜਾ ਵਿਅਰਥ ਚੱਲ ਗਿਆ, ਵਾਹਿਗੁਰੂ ਨਹੀਂ ਕਹਿ ਹੋਇਆ, ਤੂੰ ਵੀ ਇੱਦਾਂ ਮੱਛੀ ਵਾਂਗੂ ਅਤੇ ਉਸ ਮਨਮੁਖ ਬੰਦੇ ਵਾਂਗੂ ਤੂੰ ਵੀ ਤੜਫ, ਤੂੰ ਵੀ ਇਸ ਗੱਲ ਦਾ ਮਨ ਦੇ ਵਿੱਚ ਨਾ ਕਰੁੱਝ ਇਸ ਗੱਲ ਨੂੰ ਵੀ ਮੇਰਾ ਇੱਕ ਸਵਾਸ ਵੀ ਪਰਮਾਤਮਾ ਤੋਂ ਵਾਹਿਗੁਰੂ ਕਹਿਣ ਤੋਂ ਬਗੈਰ ਬਿਰਥਾ ਕਿੱਦਾਂ ਚੱਲ ਗਿਆ। ਸੋ ਇਸ ਕਰਕੇ ਉਹ 'ਤੇ ਇੱਦਾਂ ਰੰਗ ਲੱਗਾ ਹੋਇਆ ਸੀ ਵੀ ਕੋਈ ਦੂਜਾ ਕੰਮ ਹੀ ਨਹੀਂ, ਬਸ ਗੱਡੀ ਚਲਾਈ ਜਾਣੀ, ਵਾਹਿਗੁਰੂ ਵਾਹਿਗੁਰੂ, ਜਾਂ ਕੋਈ ਮਨ 'ਚ ਵਿਚਾਰ ਚੱਲੀ ਜਾਂਦੀ ਆ ਬਾਣੀ ਦੀ ਅਤੇ ਬਾਣੀ ਪੜ੍ਹੀ ਜਾਣੀ। ਬੇਅੰਤ ਬਾਣੀ ਮਹਾਰਾਜ ਨੇ ਕਿਰਪਾ ਕਰਕੇ ਕੰਠਸਥ ਕਰਾਈ। ਅਤੇ ਫਿਰ ਇੱਕ ਵਾਰੀ ਨਾ ਇੱਦਾਂ ਹੀ ਵੀਡੀਓ ਲੰਬੀ ਹੋਈ ਜਾਂਦੀ ਆ, ਇੱਕ ਵਾਰੀ ਇੱਦਾਂ ਹੀ ਨਾ ਮੈਨੂੰ ਯੂ ਐਸ ਨੇਵੀ ਦੇ ਵਿੱਚ ਲੋਡ ਦੇ ਕੇ ਭੇਜ ਦਿੱਤਾ ਕੰਪਨੀ ਨੇ। ਤਾਂ ਪਹਿਲਾਂ ਬੀ ਡੀ ਐਫ ਤਾਂ ਜਾਂਦੇ ਰਹੀਦਾ ਸੀ, ਬਹਿਰੀਨ ਡਿਫੈਂਸ ਫੋਰਸ ਵਾਲਿਆਂ ਦੇ, ਆਰਮੀ ਦੇ ਵਿੱਚ, ਮਿਲਟਰੀ ਵਾਲਿਆਂ ਦੇ, ਨੇਵੀ ਵਾਲਿਆਂ ਦੇ ਜਾਂਦੇ ਰਹੀਦਾ ਸੀ ਲੋਡ ਲੈ ਕੇ। ਪਰ ਮੈਨੂੰ ਉੱਦਣ ਉਹਨਾਂ ਨੇ ਲੋਡ ਲੈ ਕੇ ਦੇ ਕੇ ਭੇਜ ਦਿੱਤਾ ਯੂ ਐਸ ਨੇਵੀ ਦਾ, ਅਮਰੀਕਾ ਵਾਲਿਆਂ ਦੀ ਨੇਵੀ ਦਾ। ਉੱਥੇ ਅਮਰੀਕਾ ਦੀ ਨੇਵੀ ਬਹੁਤ ਸੀ ਮਿਲਟਰੀ, ਅਤੇ ਡਰਦੇ ਬੜੇ ਆ ਕਿ ਉਹਨਾਂ ਨੇ ਕਿਲ੍ਹਿਆਂ ਵਰਗੇ ਆਲੇ ਦੁਆਲੇ ਬਾਊਂਡਰੀਆਂ ਉਸਾਰੀਆਂ ਹੋਈਆਂ ਆ, ਬਹੁਤ ਡਰਦੀ ਆ ਅਮਰੀਕਾ ਦੀ ਮਿਲਟਰੀ, ਉਹ ਕਹਿਣ ਨੂੰ ਭਾਵੇਂ ਸਰਪੰਚ ਵਾ, ਅਤੇ ਬਹੁਤ ਜ਼ਿਆਦਾ ਸਿਕਿਉਰਿਟੀ ਰੱਖਦੇ ਆ। ਅਤੇ ਉਹ ਮੈਨੂੰ ਲੋਡ ਦੇ ਕੇ ਭੇਜਿਆ, ਜਿੱਲੇ ਮੈਂ ਦੇਖਿਆ ਜਾ ਕੇ, ਮੈਂ ਕਿਹਾ ਇਹ ਤਾਂ ਯੂ ਐਸ ਨੇਵੀ ਆ ਵੀ ਇੱਥੇ ਤਾਂ ਬੜਾ ਔਖਾ ਹੋਊਗਾ, ਇਹਨਾਂ ਦੀ ਤਾਂ ਸਿਕਿਉਰਿਟੀ ਬੜੀ ਟਾਈਟ ਹੁੰਦੀ, ਮੈਂ ਸ੍ਰੀ ਸਾਹਿਬ ਪਾਈ ਹੋਈ ਆ। ਸੋ ਗੁਰਮੁਖੋ ਜਿੱਲੇ ਗੇਟ 'ਤੇ ਪਹੁੰਚੇ ਤਾਂ ਮੈਂ ਦੇਖਿਆ, ਉਹਨੇ ਕਿਹਾ ਵੀ ਗੇਟ 'ਤੇ ਗੱਡੀ ਸਾਈਡ 'ਤੇ ਲਾ ਦੇ, ਗੋਰਾ ਸੀਗਾ ਜਿਹੜਾ ਸਿਕਿਉਰਿਟੀ ਵਾਲਾ, ਅਤੇ ਮੈਂ ਗੱਡੀ ਸਾਈਡ 'ਤੇ ਲਾ ਤੀ। ਕਹਿੰਦਾ ਗੱਡੀ ਬੰਦ ਕਰ ਦੇ, ਦਰਵਾਜ਼ੇ ਓਪਨ ਕਰ ਦੇ, ਮੂਹਰਿਓਂ ਬੋਨਟ ਵੀ ਖੋਲ੍ਹ ਦੇ, ਉੱਤੋਂ ਡੈਸ਼ਬੋਰਡ ਵਾਲੇ ਖਾਨੇ ਹੁੰਦੇ ਆ ਅੰਦਰ ਸਮਾਨ ਰੱਖਣ ਨੂੰ, ਉਹ ਵੀ ਖੋਲ੍ਹ ਦੇ, ਸਾਰਾ ਕੁਝ ਖੋਲ੍ਹ ਦਿੱਤਾ। ਉਹਨੇ ਕੁੱਤੇ ਲੈ ਲੈ ਆਂਦੇ, ਕੁੱਤੇ ਵਿੱਚ ਵਾੜ ਦਿੱਤੇ, ਸੁੰਘਣ ਲੱਗ ਪਏ, ਇੱਧਰ ਉੱਧਰ ਸਾਰੇ ਚੈੱਕ ਕਰਨ ਲੱਗ ਪਿਆ। ਅਤੇ ਮੈਨੂੰ ਕਹਿੰਦਾ ਵੀ ਉਹ ਜਿੱਥੇ ਪਰੇ ਛੋਟਾ ਕਮਰਾ ਬਣਿਆ ਨਾ, ਉੱਥੇ ਤੂੰ ਵੀ ਜਾ ਕੇ ਚੈੱਕਅਪ ਕਰਾ ਕੇ ਆ ਆਪਣਾ। ਅਤੇ ਮੇਰਾ ਦਿਲ ਧੜਕਿਆ ਵੀ ਮੈਂ ਸ੍ਰੀ ਸਾਹਿਬ ਪਾਈ ਹੋਈ ਆ ਤਾਂ ਉੱਥੇ ਹੁਣ ਮੈਂ ਪਹਿਲੀ ਵਾਰੀ ਆਇਆ, ਪਤਾ ਨਹੀਂ ਕਿੱਦਾਂ ਹੋਣੀ ਆ। ਜਦੋਂ ਉੱਧਰ ਨੂੰ ਜਾਂਦਾ ਤਾਂ ਮੈਂ ਦੇਖਦਾ ਕੀ ਆ ਵੀ ਉਹ ਬਾਹਰ ਗੋਰਾ ਖੜ੍ਹਾ ਆ, ਤਾਂ ਉਹਦੇ ਹੱਥ ਦੇ ਵਿੱਚ ਚੰਗਾ ਵੱਡਾ ਨਾ ਮੈਟਲ ਡਿਟੈਕਟਿਵ ਫੜਿਆ ਹੋਇਆ। ਮੈਟਲ ਡਿਟੈਕਟਿਵ ਜਿਹੜਾ ਏਅਰਪੋਰਟ ਦੇ ਉੱਤੇ ਆਪਣੇ ਉਹ ਚੈੱਕ ਕਰਨ ਵਾਸਤੇ ਇੱਦਾਂ ਫੇਰਦੇ ਆ ਸਰੀਰ ਦੇ ਦੁਆਲੇ। ਤਾਂ ਮਨ ਹੋਰ ਧੜਕਣ ਲੱਗ ਪਿਆ, ਅਤੇ ਮਹਾਰਾ ਮਹਾਰਾਜ ਦੇ ਉੱਤੇ ਭਰੋਸਾ ਹੈ, ਪਰ ਮਨ ਉਸ ਵੇਲੇ ਧੁੜਕੂ 'ਚ ਆ ਗਿਆ।
ਤੇ ਅੰਦਰ ਵਾਹਿਗੁਰੂ ਵਾਹਿਗੁਰੂ ਹੋਈ ਜਾਂਦੀ ਆ ਤੇ ਚੱਲੀ ਜਾਂਦਾ ਸਿਮਰਨ। ਤੇ ਜਿੱਲੇ ਉੱਥੇ ਪਹੁੰਚੇ ਤਾਂ ਮੈਂ ਉਹਦਾ ਮੈਟਲ ਡਿਟੈਕਟਿਵ ਦੇਖ ਕੇ ਮਨ ਦੇ ਵਿੱਚ ਆਇਆ ਵੀ ਇਹਨੂੰ ਦੱਸ ਦਿੰਦਾ ਆ ਵੀ ਮੇਰੇ ਕੋਲ ਸ੍ਰੀ ਸਾਹਿਬ ਆ, ਵੀ ਇਹੋ ਹੀ ਆ ਵੀ ਨਾ ਅੰਦਰ ਛੱਡੂਗਾ, ਅੰਦਰ ਨਾ ਛੱਡੂਗਾ ਤੇ ਬੰਦੇ ਨੂੰ ਕੰਪਨੀ 'ਚ ਫੋਨ ਕਰੂੰਗਾ, ਦੂਜਾ ਬੰਦਾ ਆਊਗਾ, ਉਹ ਗੱਡੀ ਲੈ ਕੇ ਅੰਦਰ ਚੱਲ ਜਾਊਗਾ, ਵੀ ਹੋਰ ਕਿਹੜਾ ਗੋਲੀ ਮਾਰ ਦੇਣ ਲੱਗਾ, ਵੀ ਦੱਸ ਦਿੰਦਾ। ਤੇ ਮੈਂ ਹਜੇ ਮੂੰਹ ਹੀ ਖੋਲ੍ਹਣ ਲੱਗਾ, ਉਹਦੇ ਨੇੜੇ ਪਹੁੰਚ ਗਿਆ, ਮੈਂ ਮੂੰਹ ਹੀ ਖੋਲ੍ਹਣ ਲੱਗਾ ਦੱਸਣ ਨੂੰ, ਤਾਂ ਮੈਨੂੰ ਅੰਦਰੋਂ ਆਵਾਜ਼ ਆਈ ਵੀ ਦੱਸਣਾ ਕਿਉਂ ਆਪਾਂ, ਜੇ ਦੱਸਿਆ ਫਿਰ ਤਾਂ ਫਸੇ ਹੋਈ ਆ, ਵੀ ਆਪਾਂ ਦੱਸਣਾ ਨਹੀਂ, ਤੇ ਜੇ ਨਾ ਦੱਸਿਆ ਫਿਰ ਹੋ ਸਕਦਾ ਨਿਕਲ ਜਾਈਏ। ਤਾਂ ਮੈਂ ਚੁੱਪ ਕਰ ਗਿਆ, ਮੈਂ ਚੁੱਪ ਕਰ ਗਿਆ, ਮੈਨੂੰ ਕਿਸੇ ਨੇ ਚੁੱਪ ਕਰਾ ਦਿੱਤਾ। ਤੇ ਮੈਂ ਗਿਆ ਉੱਥੇ, ਯਕੀਨ ਕਰਿਓ ਸੰਗਤ ਜੀ, ਜਿੱਦਾਂ ਖਾ ਜਿੱਦਾਂ ਆਮ ਕਰਕੇ ਖਾੜਕੂ ਦੌਰ ਦੇ ਵਿੱਚ ਹੁਣ ਵੀ ਆ ਪੁਲਿਸ ਵਾਲੇ ਨਾ ਚੈੱਕ ਕਰਨ ਵਾਸਤੇ ਸ਼ੱਕੀ ਆਦਮੀ ਨੂੰ ਤਾਂ ਕੰਧ ਵੱਲ ਨੂੰ ਮੂੰਹ ਕਰਾ ਕੇ ਤਾਂ ਬਾਹਾਂ ਦੋਨੇ ਇੱਦਾਂ ਕਰਕੇ ਖਿਲਾ ਦਿੰਦੇ ਆ, ਤਾਂ ਦੋਨੇ ਪਾਸੇ ਨੂੰ ਲ- ਬਾਹਾਂ ਖੋਲ੍ਹ ਕੇ ਤਾਂ ਲੱਤਾਂ ਖੋਲ੍ਹ ਕੇ ਮੈਨੂੰ ਕਹਿੰਦਾ ਕੰਧ ਵੱਲ ਨੂੰ ਦਰਵਾਜ਼ਾ ਮੂੰਹ ਕਰਕੇ ਖੜ੍ਹਾ ਹੋ ਜਾ। ਤਾਂ ਮੈਂ ਦਰਵਾਜ਼ੇ ਉੱਧਰ ਨੂੰ ਮੂੰਹ ਕਰਕੇ ਖੜ੍ਹਾ ਹੋ ਗਿਆ। ਤਾਂ ਉਹ ਆਇਆ, ਉਹਨੇ ਮੇਰੇ ਬੈਕ ਸਾਈਡ 'ਤੇ ਖੜ੍ਹਾ ਹੋ ਕੇ ਤਿੰਨ ਵਾਰੀ ਮੈਟਲ ਡਿਟੈਕਟਿਵ ਫੇਰਿਆ ਮੇਰੇ ਲੱਤਾਂ 'ਚ ਵੀ, ਆਲੇ ਦੁਆਲੇ ਸਾਰੇ ਪਾਸੇ, ਤੇ ਆ ਕੜੇ ਦੇ ਉੱਤੇ ਵੀ ਬੋਲਿਆ, ਜੇਬ ਦੇ ਵਿੱਚ ਕੁਆਇਨ ਪਏ ਸੀਗੇ, ਪੈਸੇ ਪਏ ਸੀ, ਉਹਨਾਂ 'ਤੇ ਵੀ ਬੋਲਿਆ। ਪਰ ਖਾਲਸਾ ਜੀ, ਇਸ ਗੱਲ ਨੂੰ ਸੱਚ ਕਰਕੇ ਮੰਨਿਓ, ਤਿੰਨ ਵਾਰੀ ਸ੍ਰੀ ਸਾਹਿਬ ਦੇ ਉੱਤੋਂ ਦੀ ਉਹ ਲੰਘਾ ਕੇ ਲੈ ਕੇ ਗਿਆ ਮੈਟਲ ਡਿਟੈਕਟਿਵ, ਬੋਲਿਆ ਨਹੀਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਸ ਵੇਲੇ ਨਾ ਉਹ ਦਸ਼ਾ ਜਿ- ਉਹ ਜਿ- ਜਿੱਲੇ ਉਹ ਬੀਤਦੀ ਆ ਨਾ, ਉਸ ਵੇਲੇ ਉਸ ਗੱਲ ਨੂੰ ਜੇ ਤੇ ਬੀਤਦੀ ਆ ਉਹਨੂੰ ਪਤਾ ਲੱਗਦਾ ਕਿੱਦਾਂ ਰੋਮ ਰੋਮ ਖਿੜਦਾ। ਮੈਨੂੰ ਸਵਾਸ ਨਾ ਆਵੇ ਇੱਦਾਂ ਮੇਰਾ ਮਨ ਗਦਗਦ ਹੋ ਗਿਆ। ਉਹ ਮੈਨੂੰ ਕਹਿੰਦਾ ਗੁੱਡ, ਕਹਿੰਦਾ good Singh you may go, all right, ਕਹਿੰਦਾ you may ਗੋ। ਜਿੱਲੇ ਉਹਨੇ ਇੱਦਾਂ ਕਹਿ ਕੇ ਮੈਂ ਤੁਰ ਪਿਆ ਨਾ ਉੱਥੋਂ, ਤੇ ਮੈਨੂੰ ਮੈਂ ਹੀ ਜਾਣਦਾ ਵੀ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਦਾ ਸਮਾਲੇ ਵਾਲਾ ਬਚਨ ਜਿੱਲੇ ਐਨ ਵਰਤਿਆ ਨਾ ਵੀ ਗੁਰੂ ਨਾਲ ਵਾ, ਤੇ ਮੈਂ ਮੈਂ ਹੀ ਜਾਣਦਾ ਵੀ ਉਹਲੇ ਮੈਂ ਆਪਣੇ ਆਪ 'ਤੇ ਕਿੱਦਾਂ ਕੰਟਰੋਲ ਕੀਤਾ। ਬੈਰਾਗ ਆ ਗਿਆ, ਅੱਖਾਂ ਦੇ ਵਿੱਚੋਂ ਹੰਝੂ ਵ- ਵਗਣ ਲੱਗ ਪਏ ਤੇ ਵਾਹਿਗੁਰੂ ਵਾਹਿਗੁਰੂ ਦਾ ਅੰਦਰ ਟਣਕਾਰ ਇੱਦਾਂ ਖੜਕਣ ਲੱਗ ਪਈ ਵੀ ਰੋਮ ਰੋਮ ਖੜ੍ਹਾ ਹੋ ਗਿਆ, ਤਾਂ ਐਂ ਲੱਗੇ ਵੀ ਰੋਮ ਰੋਮ ਚੋਂ ਵਾਹਿਗੁਰੂ ਵਾਹਿਗੁਰੂ ਨਿਕਲ ਰਹੀ ਆ। ਇੰਨਾ ਪੁਲਕਤ ਹੋ ਗਿਆ ਸਰੀਰ। ਵਾਹਿਗੁਰੂ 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 ਚੇਤਾ ਕਰਕੇ ਵੀ ਆਨੰਦ ਆ ਜਾਂਦਾ। ਤੇ ਉੱਥੇ ਮਹਾਰਾਜ ਨੇ ਜਹ ਜਹ ਕਾਜ ਕੀਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੇ ਠਾਕੁਰ ਪੈ ਸਗਲ ਤਤਕਾਲ ਹੋਏ ਆਵੈ। ਉੱਥੇ ਮਹਾਰਾਜ ਨੇ ਖੁਦ ਨਾਲ ਵਰਤ ਕੇ ਉਹ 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 ਉੱਥੋਂ ਇਸ ਝੰਜਟ ਦੇ ਵਿੱਚੋਂ ਛੁਡਵਾਇਆ। ਸੋ ਇਹ ਬਹੁਤ ਕਲਾ ਵਰਤੀਆਂ ਜੀ। ਹੋਰ ਗਾਂਹ ਹੋਰ ਅਗਲੀ ਵੀਡੀਓ ਦੇ ਵਿੱਚ ਆਪਾਂ ਹੋਰ ਸਾਂਝੀਆਂ ਕਰਾਂਗੇ। ਤੇ ਸਤਿਗੁਰ ਰਹਿਮਤ ਕਰੇ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।